Lok Awaz Sukhdev Singh ਗੱਲ ਕਰਦੇ ਹਾਂ ਜੀ ਆਪਣਾ ਪੁਲ ਦੇ ਉੱਤੇ, ਜੋ ਜਹਾਜ਼ਗੜ੍ਹ ਦੇ ਲਾਗੇ ਪੁਲ ਹੈਗਾ, ਤੇ ਇਹਦੇ ਉੱਤੇ ਗੱਡੀਆਂ ਦਾ ਤੇਜ਼ ਰਫ਼ਤਾਰ ਨਾਲ ਉਤਰਨਾ ਤੇ ਕਿਸੇ ਦੀ ਵੀ ਜਾਨ ਦਾ ਖੌਅ ਬਣ ਸਕਦਾ। ਇੱਧਰੋਂ ਜੋ ਗੱਡੀਆਂ ਗਲਤ ਰਸਤਾ ਲੈ ਕੇ ਮੋਟਰਸਾਈਕਲ, ਸਕੂਟਰ, ਕਾਰਾਂ, ਬੱਸਾਂ ਸਭ ਇੱਧਰ ਨੂੰ ਕਈ ਆਉਂਦੀਆਂ ਨੇ ਤੇ ਫਿਰ ਇਹ ਦੂਸਰੇ ਪਾਸੇ ਨੂੰ ਰਸਤਾ ਕੱਟ ਕੇ ਪੁਲ ਦੇ ਉੱਤੋਂ ਦੀ ਫਿਰ ਰਵਾਨਾ ਹੁੰਦੇ ਨੇ। ਆਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਹੈ, ਮੇਰੇ ਤੋਂ ਪਹਿਲਾਂ ਇੱਕ ਬਣਾਉਣ ਤੋਂ ਪਹਿਲਾਂ ਬੱਸ ਜਿਹੜੀ ਆ ਉਹ ਨਿਕਲ ਰਹੀ ਸੀ ਤੇ ਚਲੋ ਫਿਰ ਮੌਕਾ ਨਹੀਂ ਮਿਲਿਆ ਉਹਦੀ ਵੀਡੀਓ ਬਣਾਉਣ ਦਾ। ਆਹ ਦੇਖੋ ਹੁਣ ਕਾਰਾਂ, ਆਹ ਦੇਖੋ ਬੱਸ ਦੀ ਸਪੀਡ, ਆਹ ਦੇਖੋ ਗੱਡੀਆਂ ਦੀ ਸਪੀਡ, ਕਿੰਨੀ ਤੇਜ਼ੀ ਦੇ ਨਾਲ ਇਹ ਪੁਲ ਉਤਰਦੀਆਂ ਤੇ ਕਿਸੇ ਵੀ ਜਾਨ ਦਾ ਖੌਅ ਬਣ ਸਕਦੇ ਨੇ। ਕਾਰਾਂ, ਮੋਟਰਸਾਈਕਲ, ਥ੍ਰੀ ਵੀਲਰ, ਸਕੂਟਰ ਸਭ ਤੇ ਪ੍ਰਸ਼ਾਸਨ ਜਿਹੜਾ ਉਹ ਗੂੜ੍ਹੀ ਨੀਂਦੇ ਸੁੱਤਾ ਪਿਆ। ਦੇਖੋ ਕਿੰਨੀ ਰਫ਼ਤਾਰ ਤੇਜ਼ ਦੇ ਨਾਲ ਇਹ ਪੁਲ ਉੱਤੇ ਜਿਹੜਾ ਥੱਲੇ ਉਤਰਨਾ, ਜਿਹੜੇ ਕਿ ਇੱਥੇ 30 ਕਿਲੋਮੀਟਰ ਦੀ ਸਪੀਡ ਹੋਣੀ ਚਾਹੀਦੀ ਆ ਤੇ ਪ੍ਰਸ਼ਾਸਨ ਨੂੰ ਇਹਦੇ ਉੱਤੇ ਕੰਟਰੋਲ ਕਰਨਾ ਚਾਹੀਦਾ। ਕਿਸੇ ਵੀ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ ਤੇ ਜਦੋਂ ਕਿਸੇ ਪੁਲਿਸ ਅਫਸਰ ਵੱਡੇ ਦੇ ਨਾਲ ਹਾਦਸਾ ਹੁੰਦਾ, ਉਦੋਂ ਹੀ ਫਿਰ ਪ੍ਰਸ਼ਾਸਨ ਨੂੰ ਚੇਤਾ ਆਉਂਦਾ, ਜਾਂ ਕਿਸੇ ਵੱਡੇ ਵੀ ਅਫਸਰ ਦੇ ਨਾਲ, ਕਿਸੇ ਵੀ ਉਹਦੇ ਪਰਿਵਾਰ ਦੇ ਜਾਂ ਕਿਸੇ ਦੇ ਨਾਲ ਵੀ ਕੋਈ ਰਿਸ਼ਤੇਦਾਰ ਨਾਲ ਹਾਦਸਾ ਹੁੰਦਾ ਨਾ, ਉਦੋਂ ਫਿਰ ਪ੍ਰਸ਼ਾਸਨ ਜਾਗਦਾ ਹੈ, ਉਦੋਂ ਪੁਲਿਸ ਪ੍ਰਸ਼ਾਸਨ ਉਦੋਂ ਜਾਗਦਾ ਹੈ। ਹੁਣ ਕਿੰਨੀਆਂ ਗਲਤ ਗੱਡੀਆਂ ਜਿਹੜੀਆਂ ਗਲਤ ਸਾਈਡ 'ਤੇ ਆ ਰਹੀਆਂ ਤੇ ਜਾ ਰਹੀਆਂ। ਠੀਕ ਆ ਜੀ। ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ, ਇੱਕ ਤੇ ਇਹਨਾਂ ਦੀ ਸਪੀਡ ਜਿਹੜੀ ਆ ਉਹ ਤੈਅ ਸਪੀਡ ਦੇ ਨਾਲ ਜਦੋਂ ਗੱਡੀਆਂ ਉਤਰਦੀਆਂ ਆ, ਬੱਸਾਂ ਵੇਖੋ ਮਗਰ ਕਿੰਨੀਆਂ, ਕਿਤੇ ਕਾਰ ਜਾ ਰਹੀ ਹੈ, ਕਿਤੇ ਗੱਡੀ ਤੇ। ਜੇ ਅੱਗੋਂ ਬ੍ਰੇਕ ਵੱਜੇ ਤਾਂ ਬੱਸ ਸਿੱਧੀ ਵੇਖੋ ਸਿੱਧੇ, ਕੋਈ ਕੰਟਰੋਲ ਨਹੀਂ ਇਹਨਾਂ ਦਾ ਸਪੀਡਾਂ ਦਾ। ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਉੱਤੇ ਕੰਟਰੋਲ ਕਰੇ ਤੇ ਆਹ ਜਿਹੜਾ ਆਵਾਜਾਈ ਦਾ ਗਲਤ ਰਸਤਾ ਤੈਅ ਕਰਦੀਆਂ ਨੇ ਗੱਡੀਆਂ ਤੇ ਉੱਥੇ ਅਧਿਕਾਰੀ ਵੀ ਸੁੱਤੇ ਪਏ ਜਾਂਦੇ ਆ, ਤੇ ਕੋਈ ਕੰਟਰੋਲ ਨਹੀਂ ਹੈਗਾ ਇੱਥੇ।